ਭਾਈ ਸਤਿ ਸ਼੍ਰੀ ਅਕਾਲ। ਸਵੇਰ ਦੇ ਵੱਜ ਗਏ ਪੌਣੇ ਛੇ ਤੇ ਇਹ ਵੀ ਹਨੇਰੇ ਹੀ ਉੱਠ ਕੇ ਪਾਉਣ ਲੱਗ ਗਏ ਆ ਬਾਗੀਆਂ। ਉੱਠਣ ਸਾਰ ਲਓ ਜੀ ਅੱਖਾਂ ਉੱਖਾਂ ਮਲ ਕੇ ਤੇ ਪਹਿਲਾਂ ਪੀਣ ਲਈ ਕਰਿਆ ਗਰਮ ਪਾਣੀ ਤੇ ਉਸ ਤੋਂ ਬਾਅਦ ਉਬਾਲੇ ਆਂਡੇ ਤੇ ਕਰਦੇ ਆਪਾਂ ਜਿੰਮ ਦੀ ਤਿਆਰੀ। ਨਿੱਕੇ ਹੁੰਦਿਆਂ ਕਿਹੜਾ ਕਿਹੜਾ ਮੂੰਹ ਚੋਂ ਧੂੰਆਂ ਛੱਡ ਕੇ ਸ਼ਕਤੀਮਾਨ ਵਾਲੀ ਫੀਲਿੰਗ ਲੈਂਦਾ ਸੀ। ਕਰਮਾਂ ਵਾਲੀ ਨੇ ਖੋਲ੍ਹਿਆ ਗੇਟ ਤੇ ਗੱਡੀ ਖਿੱਚਤੀ ਆਪਾਂ ਜਿੰਮ ਵੱਲ। ਜਿੰਮ 'ਚ ਪਹੁੰਚ ਕੇ ਪਾਈ ਬੈਠਾ ਭਸੂੜੀ ਤੇ ਪੀਤਾ ਇੱਕ ਕੌਫੀ ਦਾ ਪਾਊਚ ਤੇ ਨਾਲੇ ਭਰਾ ਨੂੰ ਪਿਆ ਕੇ ਤੇ ਕਰਦੇ ਆਪਾਂ ਬਾਡੀ ਨੂੰ ਵਾਰਮ ਅਪ। ਲਓ ਜੀ, ਬਾਡੀ ਵਾਰਮ ਅਪ ਕਰਕੇ ਸਰੀਰ ਨੂੰ ਚੰਗੀ ਤਰ੍ਹਾਂ ਕਰਕੇ ਗਰਮ ਤੇ ਚੜ੍ਹ ਗਏ ਟ੍ਰੈਡਮਿਲ ਤੇ ਤੇ ਵੀਹ ਪੱਚੀ ਮਿੰਟ ਲਾਏ ਟਿਕਾ ਕੇ। ਲਓ ਜੀ, ਵੀਹ ਪੱਚੀ ਮਿੰਟ ਟ੍ਰੈਡਮਿਲ ਲਾਉਣ ਤੋਂ ਬਾਅਦ ਹੋ ਗਏ ਸੀਗੇ ਪਸੀਨੋ ਪਸੀਨੀ ਤੇ ਵਰਕਆਊਟ ਹੋ ਗਿਆ ਪੂਰਾ ਤੇ ਸ਼ੀਸ਼ੇ ਮੂਹਰੇ ਖੜ੍ਹ ਕੇ ਮਾਰਿਆ ਪੋਜ। ਸ਼ੀਸ਼ੇ ਮੂਹਰੇ ਪੋਜ ਮਾਰ ਕੇ ਤੇ ਲਓ ਜੀ ਗੱਡੀ ਖਿੱਚਤੀ ਆਪਾਂ ਘਰ ਵੱਲ ਤੇ ਘਰੇ ਜਾ ਕੇ ਨਹਾ ਧੋ ਕੇ ਹੁੰਨੇ ਆ ਰੈਡੀ, ਕਿਉਂਕਿ ਜਾਣਾ ਹੈਗਾ ਪਰਸਨਲ ਡਿਊਟੀ। ਲਓ ਜੀ, ਡੀਓ ਡੂਓ ਲਾ ਕੇ, ਕਰੀਮਾਂ ਕਰੂਮਾਂ ਲਾ ਕੇ ਤੇ ਗੋਰੇ ਚਿੱਟੇ ਹੋ ਕੇ ਤੇ ਖਾਧਾ ਇੱਕ ਬ੍ਰੈਡ ਆਮਲੇਟ। ਬ੍ਰੈਡ ਆਮਲੇਟ ਖਾਂਦਿਆਂ ਖਾਂਦਿਆਂ ਕਹਿੰਦੀ ਦੋ ਨੰਬਰ ਵਾਲੀ ਹੋਈ ਪਈ ਆ ਬਿਮਾਰ ਤੇ ਇਹਨਾਂ ਨੂੰ ਥੋੜ੍ਹਾ ਥੋੜ੍ਹਾ ਕਰਿਆ ਪਿਆਰ ਤੇ ਮੈਂ ਕਿਹਾ ਇਹਨੂੰ ਦੇ ਲਈ ਦਵਾਈ, ਕੋਈ ਗੱਲ ਨਹੀਂ, ਹੋ ਜੂਗੀ ਠੀਕ ਆ। ਲਓ ਜੀ, ਮੈਨੂੰ ਲੱਗ ਗਿਆ ਫਿਕਰ ਤੇ ਲਓ ਜੀ ਇਹਨੂੰ ਵੀ ਥੋੜ੍ਹਾ ਜਿਹਾ ਕਰਿਆ ਪਿਆਰ ਤੇ ਇਹ ਹਜੇ ਪਈ ਆ ਸੁੱਤੀ। ਤੇ ਉਸ ਤੋਂ ਬਾਅਦ ਲਓ ਜੀ ਆਪਾਂ ਨਹਾ ਧੋ ਕੇ ਹੋ ਗਏ ਤਿਆਰ। ਇਹਨੂੰ ਵੀ ਬਾਏ ਟਾਟਾ ਕਰਿਆ ਤੇ ਇਹਨੇ ਥੰਬਨੇਲ ਵਿਖਾ ਕੇ ਤੇ ਮੈਨੂੰ ਕਹਿੰਦੀ ਧਿਆਨ ਨਾਲ ਜਾਇਓ ਤੇ ਗੱਡੀ ਖਿੱਚਤੀ ਆਪਾਂ ਲੁਧਿਆਣੇ ਵੱਲ। ਲਓ ਜੀ, ਭਰਾ ਰਾਹ 'ਚ ਮਿਲਿਆ, ਕਹਿੰਦਾ ਵੀਡੀਓ ਤੇਰੀ ਮੈਂ ਦੇਖਦਾ, ਬੜੀ ਘੈਂਟ ਹੁੰਦੀ ਹੈ। ਤੇ ਲਓ ਜੀ ਇਹਦਾ ਵੀ thank you ਕਰਕੇ ਤੇ ਆ ਭਾਈ ਸਾਹਿਬ ਨੂੰ ਛੱਡਣਾ ਸੀਗਾ ਲੁਧਿਆਣੇ। ਲੁਧਿਆਣੇ ਭਰਾ ਨੂੰ ਛੱਡਣ ਤੋਂ ਬਾਅਦ ਤੇ ਲਓ ਜੀ ਆਪਾਂ ਪਹੁੰਚੇ ਸਵਾਰੀ ਦੇ ਲੋਕੇਸ਼ਨ ਤੇ ਤੇ ਸਵਾਰੀ ਨੇ ਕਰਤੀ ਡਿਊਟੀ ਕੈਂਸਲ। ਮੈਨੂੰ ਬੜਾ ਮਹਿਸੂਸ ਹੋਇਆ, ਮੈਂ ਕਿਹਾ ਮੈਡਮ ਮੈਂ ਤਾਂ ਦੋ ਘੰਟਿਆਂ ਦੇ ਸਫ਼ਰ ਤੈਅ ਕਰਕੇ ਆਇਆ ਤੇ ਤੁਸੀਂ ਆ ਕੇ ਕਰਤੀ ਕੈਂਸਲ। ਕਹਿੰਦੀ ਕੋਈ ਚੱਕਰ ਨਹੀਂ, ਤੂੰ ਰੋਟੀ ਪਾਣੀ ਖਾ ਲਾ, ਜੋ ਵੀ ਰੋਟੀ ਪਾਣੀ ਤੇ ਆਇਆ ਖਰਚਾ ਮੈਂ ਤੈਨੂੰ ਕਰ ਦੂੰਗੀ ਪੇ। ਮੈਂ ਕਿਹਾ ਕੋਈ ਗੱਲ ਨਹੀਂ, ਇਹਨਾਂ ਨਾਲ ਚਾਰ ਦਿਨ ਬੁਕਿੰਗ ਸੀਗੀ ਤੇ ਮੈਂ ਕਿਹਾ ਉਹਦੇ ਵਿੱਚ ਕਰ ਲਾਂਗੇ ਹਿਸਾਬ ਕਿਤਾਬ। ਦੁਪਹਿਰ ਦੀ ਪੇਟ ਪੂਜਾ ਕਰਨ ਤੋਂ ਬਾਅਦ ਸਾਰਾ ਦਿਨ ਖੱਜਲ ਹੋ ਕੇ ਤੇ ਮਿਲ ਗਈ ਸੀਗੀ ਸ਼ਾਮ ਨੂੰ ਡਿਊਟੀ। ਆਖਰਕਾਰ ਤਪੱਸਿਆ ਰੰਗ ਲਿਆਈ ਤੇ ਲਓ ਜੀ ਸਵਾਰੀ ਦੀ ਲੋਕੇਸ਼ਨ ਤੇ ਪਹੁੰਚ ਕੇ ਲਾਇਆ ਫੋਨ ਤੇ ਗੁਰਦੁਆਰਾ ਸਾਹਿਬ ਕੋਲੋਂ ਚੱਕਣੀ ਸੀਗੀ ਸਵਾਰੀ। ਸਕੂਲ ਦੇ ਪਾੜੇ ਤੇ ਮੁੰਡੇ ਕੁੜੀਆਂ ਸੀਗੇ ਤੇ ਥੋੜ੍ਹੀ ਬੋਲਣ ਦੀ ਤਮੀਜ਼ ਸੀਗੀ ਘੱਟ ਤੇ ਤੁਸੀਂ ਇਹਨੂੰ ਫੋਲੋ ਕਰ ਲਓ, ਕੋਈ ਚੱਕਰ ਨਹੀਂ, ਆਪਾਂ ਨੂੰ ਚੰਗੇ ਮਾੜੇ ਮਿਲਦੇ ਰਹਿੰਦੇ ਆ ਗਾਹਕ। ਲਓ ਜੀ, ਇਹਨਾਂ ਨੂੰ ਛੱਡਣਾ ਸੀਗਾ ਪਟਿਆਲੇ ਤੇ ਇਹਨਾਂ ਨੂੰ ਡਰੋਪ ਕਰਨ ਤੋਂ ਬਾਅਦ ਤੇ ਆਪਾਂ ਜਾਵਾਂਗੇ ਦੁੱਖ ਨਿਵਾਰਨ ਸਾਹਿਬ ਤੇ ਉੱਥੇ ਜਾ ਕੇ ਕਰਾਂਗੇ ਆਰਾਮ। ਚੰਗੇ ਮਾੜੇ ਗਾਹਕ ਮਿਲਦੇ ਹੀ ਰਹਿੰਦੇ ਆ, ਕਿਉਂਕਿ ਚਲੋ ਕੋਈ ਚੱਕਰ ਨਹੀਂ, ਆਪਣਾ ਤਾਂ ਕੰਮ ਆ, ਜਿਨ੍ਹਾਂ ਨਾਲ ਨਹੀਂ ਪਿੱਚ ਬਹਿੰਦੀ ਤੇ ਉਹਨਾਂ ਤੋਂ ਪੈਸੇ ਲੈ ਕੇ ਕਹਿ ਦਈਦੀ ਆ ਸਤਿ ਸ੍ਰੀ ਅਕਾਲ। ਦੁੱਖ ਨਿਵਾਰਨ ਸਾਹਿਬ ਲਓ ਜੀ ਕਾਫੀ ਸੀਗੀ ਭੀੜ ਤੇ ਗੱਡੀ ਇੱਥੇ ਕਰਕੇ ਪਾਰਕ ਤੇ ਅੱਜ ਇੱਥੇ ਹੀ ਲਾਵਾਂਗੇ ਡੇਰੇ। ਗੁਰਦੁਆਰਾ ਸਾਹਿਬ ਪਹੁੰਚ ਕੇ ਲਓ ਜੀ ਮੈਂ ਕਿਹਾ ਰਾਤ ਦਾ ਲੰਗਰ ਤਾਂ ਛਕ ਹੀ ਲਈਏ ਤੇ ਕਰਮਾਂ 'ਚ ਹੈਗਾ ਤਾਂ ਆਪਾਂ ਨੂੰ ਮਿਲ ਹੀ ਜਾਣਾ। ਲਓ ਜੀ, ਕਾਫੀ ਭੀੜ ਹੋਣ ਕਰਕੇ ਤੇ ਅੱਧਾ ਪੌਣਾ ਘੰਟਾ ਲੱਗ ਗਿਆ ਲੰਗਰ ਛਕਣ ਤੇ। ਤੇ ਉਸ ਤੋਂ ਬਾਅਦ ਮਾਤਾ ਕਹਿੰਦੀ ਮੈਨੂੰ ਥੋੜ੍ਹਾ ਜਿਹਾ ਰਾਹ ਟਪਾ ਦੇ। ਮੈਂ ਕਿਹਾ ਆ ਵੀ ਮੇਰੇ ਕਰਮਾਂ 'ਚ ਸੇਵਾ ਲਿਖੀ ਤੀ। ਉਸ ਤੋਂ ਬਾਅਦ ਖਾਧਾ ਗਜਰੇਲਾ ਤੇ ਉਸ ਤੋਂ ਬਾਅਦ ਲਓ ਜੀ ਗੁਰਦੁਆਰਾ ਸਾਹਿਬ ਦੇ ਕਰੋ ਦਰਸ਼ਨ, ਕਿੱਡਾ ਸੋਹਣਾ ਲੱਗਦਾ ਆਹ। ਭਾਈ ਸਾਹਿਬ ਗੱਡੀ ਕੋਈ ਵਿਚਾਲੇ ਲਾ ਕੇ ਤੁਰ ਗਏ ਤੇ ਸਾਰੇ ਖਪਾ ਖੂਨ ਹੋਏ ਪਏ ਸੀ। ਕੋਈ ਕਹਿੰਦਾ ਇਹਨੂੰ ਚਪੇੜੇ ਲਾਵਾਂਗੇ ਤੇ ਮੈਂ ਕਿਹਾ ਚਲੋ ਕੋਈ ਚੱਕਰ ਨਹੀਂ। ਸਾਰਿਆਂ ਨੇ ਕਰ ਕਰਾ ਕੇ ਇਹਦੇ ਟਾਇਰਾਂ ਦੀ ਕੱਢਤੀ ਹਵਾ ਤੇ ਆਪੇ ਹੋ ਜਾਊਗਾ ਖੱਜਲ। ਤੇ ਉਸ ਤੋਂ ਬਾਅਦ ਲਓ ਜੀ ਆਪਾਂ ਵਿਛਾ ਲਿਆ ਆਪਣਾ ਬਿਸਤਰਾ। ਲਓ ਜੀ, ਇੱਥੇ ਹੀ ਡੇਰੇ ਲਾ ਲਏ ਸੀਗੇ ਤੇ ਆਪਾਂ ਕਰਦੇ ਆਰਾਮ, ਮਿਲਦੇ ਆ ਫਿਰ ਅਗਲੇ ਦਿਨ ਨਵੀਂ ਵੀਡੀਓ ਦੇ ਨਾਲ। Thank you so much.